ਅਕਸਰ ਲੜਕਾ ਤੇ ਲੜਕੀ ਆਪਣੇ ਮਾਵਾ-ਪਾਪਾਂ ਦੀ ਮਰਜ਼ੀ ਤੋਂ ਬਿਨਾਂ ਆਪਣੀ ਮਨਪਸੰਦ ਦੇ ਲੜਕੇ-ਲੜਕੀ ਨਾਲ ਵਿਆਹ ਕਰਾਉਂਦੇ ਨੇ ਤੇ ਇਹ ਜਾਇਜ਼ ਵੀ ਹੈ ਇਹਦੇ ਵਿੱਚ ਕੁਝ ਗਲਤ ਵੀ ਨਹੀਂ ਹੈ ਪਰ ਇਹ ਵਿਆਹ ਕਿੰਨਾ ਚਿਰ ਚੱਲੇਗਾ ਚੱਲੇਗਾ ਵੀ ਜਾਂ ਨਹੀਂ ਇਹਦੇ ਉੱਤੇ ਕੁਐਸਚਨ ਮਾਰਕ ਬਣਿਆ ਰਹਿੰਦਾ ਹੈ ਤਸਵੀਰਾਂ ਦੇ ਵਿੱਚ ਜਿਸ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ ਜਿਸ ਲੜਕੀ ਨੂੰ ਤੁਸੀਂ ਦੇਖ ਰਹੇ ਹੋ ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ ਦੇ ਵਿੱਚ ਇਹਨਾਂ ਦੇ ਵੱਲੋਂ ਲਾ ਮਾਲ ਲਿਆਂ ਜਾ ਰਹੀਆਂ ਨੇ ਇਹਨਾਂ ਤਸਵੀਰਾਂ ਦੇ ਵਿੱਚ ਦਿਖ ਰਿਹਾ ਲੜਕਾ ਇੱਕ ਲੜਕੀ ਨਾਲ ਵਿਆਹ ਕਰਵਾ ਰਿਹਾ ਹੈ ਲਾਵਾ ਲੈ ਰਿਹਾ ਹੈ ਲੜਕੀ ਵੱਲੋਂ ਤਾਂ ਨਹੀਂ ਪਰ ਲੜਕੇ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਵਿਆਹ ਦੇ ਉੱਤੇ ਇਤਰਾਜ਼ ਸੀ ਪਰ باوجود ਇਸ ਦੇ ਲੜਕਾ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾ ਲੰਦਾ ਵਿਆਹ ਕਰਵਾਉਣ ਤੋਂ ਬਾਅਦ ਇਸ ਲੜਕੀ ਦੀ লাশ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਬਣੀ ਮੋਰਚਰੀ ਚੋ ਬਰਾਮਦ ਹੁੰਦੀ ਹੈ ਮ੍ਰਿਤਕ ਲੜਕੀ ਹੁਸ਼ਿਆਰਪੁਰ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ ਤੇ ਜੋ ਲੜਕਾ ਵਿਆਹ ਜਿਹਦੇ ਵੱਲੋਂ ਇਸ ਲੜਕੀ ਦੇ ਨਾਲ ਕਰਵਾਇਆ ਗਿਆ ਸੀ ਉਹ ਲੜਕਾ ਪਿੰਡ ਪੰਘਾਲਕਲਾਂ ਜ਼ਿਲ੍ਹਾ ਨਵਾਂ ਸ਼ਹਿਰ ਦਾ ਦੱਸਿਆ ਜਾ ਰਿਹਾ ਹੈ ਆਖਰ ਇਸ ਲੜਕੀ ਦੇ ਨਾਲ ਅਜਿਹਾ ਕੀ ਹੋਇਆ ਕਿ ਵਿਆਹ ਕਰਾਉਣ ਤੋਂ ਤੁਰੰਤ ਬਾਅਦ ਇਸ ਦੀ লাশ ਸ਼ਮਸ਼ਾਨ ਘਾਟ ਦੀ ਮੋਰਚਰੀ ਚੋ ਬਰਾਮਦ ਹੋਈ ਹੈ ਤੇ ਸ਼ਮਸ਼ਾਨ ਘਾੜ ਦੀ ਮੋਰਚਰੀ ਦੇ ਵਿੱਚ ਇਸ ਦੀ লাশ ਕਿਸ ਵੱਲੋਂ ਰਖਵਾਈ ਗਈ ਹੈ ਤੇ ਲੜਕੇ ਵੱਲੋਂ ਵੀ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਗਈ ਹੈ ਜੋ ਕਿ ਜੇਰੇ ਹਲਾਜ਼ ਹੈ ਇਸ ਸੰਬੰਧੀ ਲੜਕੀ ਦਾ ਪਰਿਵਾਰ ਕੀ ਕਹਿ ਰਿਹਾ ਉਹ ਤੁਹਾਨੂੰ ਸੁਣਾਉਂਦੇ ਆਂ ਮਮਲਾ ਕੀ ਨੇ ਜੇ ਤੁਸੀਂ ਅੱਜ ਇੱਥੇ ਆਇਓ ਮੈਂ ਦਸ਼ਨਾ ਰਾਣੇ ਹਾਂਜੀ ਕੀ ਹੋਇਆ ਤੁਹਾਡੇ ਨਾਲ ਇੱਕ ਘਰ ਗਿਆ ਸੀ ਮੁੰਡਾ ਸੋਹਣ ਅੱਛਾ ਹਾਂਜੀ ਕਹਿੰਦਾ ਵਿਆਹ ਕਰਾਇਆ ਸੀ ਹਾਂਜੀ ਕਹਿੰਦਾ ਜਿਵੇਂ ਲੈ ਕੇ ਗਿਆ ਮੈਂ ਛੱਡ ਕੇ ਵੀ ਜਾਊਂਗਾ ਘਰ ਕੁੱਝ ਹਾਂਜੀ ਮਾਂ ਕਹਿੰਦੀ ਮੇਰੇ ਵਿਚਿੰਦ ਨਹੀਂ ਐ। ਬੱਸ ਵਿੱਚ ਇੱਥੇ ਗੱਲ ਨਹੀਂ ਦੀ ਬਤ। ਵਿਆਹ ਕਦੋਂ ਹੋਇਆ ਸੀ ਜੀ? ਮੈਂ ਦੱਸ ਤੁਹਾਨੂੰ। ਤੁਸੀਂ ਕੋ ਤੁਸੀਂ ਬਹਿਨ ਨੂੰ ਹਾਂਜੀ ਮੈਜਿਸਟਰ ਆ। 1 ਮਿੰਟ। ਆਹ ਫਾੜ ਲਵਾਂ। ਤੁਸੀਂ ਫਗਵਾ ਰਹੇ ਰਹਦੇ ਤੁਝੇ? ਹਾਂਜੀ ਹਾਂਜੀ। ਫੋਨ ਮੇਰੀ ਗੱਲ ਹੋਈ ਸੀ। ਠੀਕ ਹੈ। 7 ਤਰੀਕ ਨੂੰ 900 ਰੁਪਿਆ ਕਰਵਾਇਆ ਜੀ। ਆਪਣਾ ਨਾਮ ਕੀ ਤੁਸੀਂ ਦੱਸੋਗੇ? ਕਾਂਤਾ ਦੇਵੀ ਮੈਂ ਕੁੜੀ ਦੀ ਛੋਟੀ ਭੈਣ ਆ। ਹਾਂ ਕੀ ਨਾਮ? ਸਿਸਟਰ ਦੇ ਜਿਸ ਦਾ ਵਿਆਹ ਹੋਇਆ। ਜਿਸ ਦਾ ਨਾਮ ਆਸ਼ਾਰਾਣੀਆ। ਹੂੰ। ਉਹ ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ 6 ਨਵੰਬਰ ਨੂੰ। 2024 ਨੂੰ। ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ ਉਹਨੇ ਮੇਰੀ ਸਿਸਟਰ ਨਾਲ ਕੋਟ ਮੇਰੀ 7 ਤਰੀਕ ਨੂੰ ਕਰਾ ਲੀ ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣ ਲੱਗੇ 4 ਮਹੀਨੇ ਕੋਟ ਮੇਰੀਸ ਨੂੰ ਹੋ ਗਏ ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ ਤੂੰ ਸਾਡੇ ਘਰ ਨਾ ਆਈ ਮੈਂ ਆਪਣੀ ਮੰਮੀ ਨੂੰ ਬੁਲਾਉਂਗਾ ਠੀਕ ਆ ਜੀ 10 ਤਰੀਕ ਨੂੰ ਮੁੰਡਾ ਘਰ ਆਇਆ 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਹੋਈ ਆਹ ਡੈਡੀ ਆ ਆਪਾ ਬਾਪੀ ਆ ਆ ਪਾਜੀ ਆ ਇਹਨਾਂ ਨਾਲ ਗੱਲਬਾਤ ਹੋਈ ਕੀ ਗੱਲਬਾਤ ਤੁਸੀਂ ਉਹ ਘਰ ਉਹਨਾਂ ਨੂੰ ਘਰੋਸਾ ਦਵਾ ਕੇ ਲੈ ਕੇ ਗਿਆ ਫੇ ਮੈਂ ਤੁਹਾਡੀ ਕੁੜੀ ਨੂੰ ਜਿੱਦਾ ਲੈ ਕੇ ਚੱਲਾਂ ਉਦਾਂ ਛੱਡ ਕੇ ਜਾਊਂਗਾ ਮੈਂ ਕੁੜੀ ਨੂੰ ਖੁਸ਼ ਰੱਖੂੰਗਾ ਹਰ ਇੱਕ ਸਹੂਲਤ ਦਊਂਗਾ ਫੇ ਤੁਸੀਂ ਮੇਰੇ ਨਾਲ ਇਹਨੂੰ ਤੋੜ ਦੋ ਕਦੋਂ ਲੈ ਕੇ ਆਇਆ ਸੀ ਮੁੰਡਾ ਲੈ ਕੇ ਗਿਆ 10 ਤਰੀਕ ਨੂੰ 10 ਫਰਵਰੀ 10 ਫਰਵਰੀ 2025 ਕਿੱਥੋਂ ਲੈ ਕੇ ਗਿਆ ਸਾਡੇ 11 ਮੁੰਡਾ ਖਰੋ ਚਲੇ ਗਿਆ ਨੇ ਕਿੱਥੋਂ ਲੈ ਕੇ ਗਿਆ ਮੁੰਡਾ ਅਨੰਦਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰ ਅਪੂ ਦਾ ਪੇਰੈਂਟ ਨਾਲ ਗੱਲ ਕਰਕੇ ਆ ਭਾਬੀ ਆ ਕੁੜੀ ਦੀ ਬਾਜੀ ਆ ਆ ਡੈਡੀ ਆ ਫੇਰ ਕੀ ਹੋਇਆ ਜੀ ਫੇਰ ਕੁਛ ਨਹੀਂ ਲੈ ਕੇ ਚਲੇ ਗਿਆ ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ ਕੁੜੀ ਦਾ ਫੋਨ ਬੰਦ ਆਣ ਲੱਗ ਗਿਆ 3:30-4 ਵਜੇ ਮੈਂ ਕੁੜੀ ਨੂੰ ਫੋਨ ਕੀਤਾ ਕੁੜੀ ਦਾ ਫਿਰ ਨਹੀਂ ਫੋਨ ਲੱਗਾ ਮੈਂ ਮੁੰਡੇ ਨੂੰ ਕੀਤਾ ਮੈਂ ਕਹਾ ਹਾਂਜੀ ਭਾਜੀ ਕਿੱਥੇ ਅਸੀਂ ਜੀ ਮਾਸੀ ਦੇ ਜਾ ਰਹੇ ਹਾਂ ਰਾਹੋਂ ਗਰ ਸ਼ਾਂਕਰ ਮੈਂ ਉੱਥੇ ਜਾ ਕੇ ਗੱਲ ਕਰਾਂਗਾ ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ ਮੈਂ ਕਹਾ ਹਾਂਜੀ ਹੁਣ ਕਿੱਥੇ ਮੈਂ ਤੁਹਾਡੀ ਗੱਲ ਕਰਾਉਂਦਾ ਕਿ ਨਾ ਵੇਟ ਕਰੋ ਮੇਰੇ ਨਾਲ ਹੀ ਨੇ ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ ਬਿਲਕੁਲ ਸੁਨਸਾਨ ਜਗ੍ਹਾ ਤੋਂ ਫਿਰ ਮੈਂ ਉਹਨੂੰ ਕਾਲ ਕੀਤੀ 6:00 7:00 ਵਜੇ ਮੈਂ ਕਹਾ ਹਾਂ ਜੀ ਹੋਣ ਕਿੱਥੇ 5:30 ਸੌਰੀ ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਵੀ ਕੁੜੀ ਤੁਹਾਡੀ ਗੜਸ਼ੰਕਰ ਤੋਂ ਬਿਠਾਈ ਹੋਈ ਆ ਮੈਂ ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6:00 ਵਜੇ ਕਹਿੰਦਾ ਲੈ ਆਇਓ ਫਿਰ 6:00 ਤੱਕ ਬਾਜੀ ਹੋਣਾ ਨੂੰ ਮੈਂ ਕਾਲ ਕੀਤੀ ਕਿ ਭਾਜੀ ਸਿਸਟਰ ਨੂੰ ਲਿਆਇਓ ਮੁੰਡਾ ਕਹਿੰਦਾ ਮੈਂ ਬਸੇ ਬਿਠਾ ਦਿੱ ਮੇਰੀ ਗੱਲ ਹੋ ਗਈ ਮਾਸੀ ਨਾ ਜੇ ਅਸੀਂ ਸਵੇਰ ਨੂੰ ਕਹਿੰਦਾ ਅਸੀਂ ਕਹਿੰਦਾ ਬੜੀ ਮੰਮੀ ਨਾਲ ਗੱਲ ਕਰਾਂਗੇ ਮੈਂ ਆਪਣੇ ਘਰ ਨਹੀਂ ਜਾਣਾ ਕਿ ਨਾ ਮੈਂ ਹੋਟਲ 'ਚ ਰਹੂੰਗਾ ਜਾਂ ਮੈਂ ਆਪਣੇ ਦੋਸਤ ਦੇ ਰਹੂੰਗਾ ਉਸ ਤੋਂ ਬਾਅਦ ਮੈਂ ਘਰ ਦੇ ਨੂੰ ਫੋਨ ਕੀਤਾ ਮੈਂ ਕਹਾਂ ਤੁਸੀਂ ਲਿਆਇਓ ਫਿਰ ਮੇਰੇ ਡੈਡੀ ਕੇ 6:30 ਵਜੇ ਗਏ ਸੀ 6:30 ਵਜੇ ਗਏ ਤਾਂ 8:30 ਜਾਂ 9 ਵਜੇ ਘਰ ਆਏ ਬੱਸਾਂ ਸਾਰੀਆਂ ਨੰਗੀਆਂ ਕੁੜੀ ਸਾਡੀ ਨਹੀਂ ਉਤਰੀ ਮੈਂ ਫੋਨ ਤੇ ਫੋਨ ਲਾਇਆ ਮੈਂ ਤਾਂ ਦੇਖੋ ਬਈ ਮੇਰੇ ਮੰਮੀ ਜਿਹੜੀ ਗਏ ਆ ਤਾਂ ਟੈਨਸ਼ਨ ਤਾਂ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ ਉਹ ਕਹਿ ਰਹੀ ਸੀ ਜੀ ਕੁੜੀ ਆਪਣੀ ਸਹੇਲੀ ਦੇ ਨਾਲ ਚਲ ਗਈ ਹੋਵੇ ਕਹਿੰਨਾ ਮੈਨੂੰ ਸਹੇਲੀ ਦੇ ਗਈ ਸੀ ਮੈਂ ਤਾਂ ਮੈਂ ਸਹੇਲੀਆਂ ਮੈਂ ਕਹਿੰਦਾ ਜੇ ਸਹੇਲੀ ਨੇ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ ਮੇਰੀ ਭੈਣ ਆ ਹਮੇਂ ਮੈਂ ਨਾ ਹਰ ਇੱਕ ਗੱਲ ਸ਼ੇਅਰ ਕਰਦੀ ਆ ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇਰੀ ਸਿਸਟਰ ਦੀ ਮੈਂ ਕਿਹਾ ਮੇਰਾ ਭਰਾ ਬਣ ਕੇ ਮੈਂ ਕਹਤਾ ਉਸਦੀ ਮੈਨੂੰ ਟੈਨਸ਼ਨ ਹੋ ਰਹੀ ਹੈ ਭਾਜੀ ਫਿਰ ਕਿੱਥੇ ਆ ਉਹ ਕਹਿੰਦਾ ਜੀ ਮੇਰੇ ਕਹਿੰਦਾ ਮੇਰੇ ਨਾਲ ਵੀ ਆ ਮੇਰੇ ਨਾਲ ਨਹੀਂ ਵੀ ਆ ਸੇਫ ਆ ਕੁੜੀ ਮੈਂ ਕਹਿੰਦਾ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ ਫਿਰ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਕਹਿੰਦੇ ਨਹੀਂ ਆਪਣੀ ਸਹੇਲੀ ਤੇ ਹੋ ਸਕਦੀ ਆ ਫਿਰ ਮੇਰੇ ਨਾਲ ਆ ਸੇਫ ਵੀ ਆ ਨਹੀਂ ਵੀ ਆ ਮੈਂ ਤਾਂ ਕਹਿਨ ਦਾ ਮਤਲਬ ਕੀ ਆ ਕਹਿੰਦਾ ਮੈਂ ਕਹਿੰਦਾ ਮੇਰੇ ਸਾਟ ਲੱਗ ਗਈ ਪੈਰ ਤੇ ਮੈਂ ਡਾਕਟਰ ਕੋਲ ਆ ਨੇਰੇ ਵਿੱਚ ਆ ਮੈਂ ਤੇਰੀ ਜਾ ਕੇ ਗੱਲ ਕਰਉਣਾ ਆ ਮੈਨੂੰ 9 ਵਜੇ ਸਰ ਨੂੰ ਫੋਨ ਕਰਤੀ ਨੋ ਮੁੰਡੇ ਨੇ ਮੈਨੂੰ ਕੋਈ ਹਤਾ ਪਤਾ ਨਹੀਂ ਮੇਰੀ ਸਿਸਟਰ ਨਾਲ ਗੱਲ ਨਹੀਂ ਕਰਵਾਈ ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਨੂੰ ਉਹਨਾਂ ਨੂੰ ਘਰ ਕਹਿਤਾ ਮੈਂ ਕਿ ਤੁਸੀਂ ਜਾਓ ਫੇ ਕੋਈ ਗੱਲ ਨਹੀਂ ਠੀਕ ਆ ਮੈਂ ਕਿ ਟੈਨਸ਼ਨ ਚ ਹੋਣਗੇ ਹਨ ਤੇ ਮੈਂ ਕਿ ਟੈਨਸ਼ਨ ਚ ਹੋਣਗੇ ਤੁਸੀਂ ਜਾਓ ਘਰੇ ਮੈਂ ਕਿ ਕੁੜੀ ਆਪਣੀ ਸਹੇਲੀ ਦੇ ਚਲ ਗਈ ਹੈ ਮੈਨਾਂ ਨੂੰ ਝੂਠ ਕਿਆ ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਇੱਦਾਂ ਕਿਹਾ ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਵੇ ਫੇ ਮੈਂ ਕਹਿੰਦਾ ਕੋਈ ਨਹੀਂ ਮੈਂ ਦੇਖੀ ਮੈਂ ਜਦੋਂ ਕੁੜੀ ਕੇ ਵੀ ਤੁਹਾਡੇ ਗੱਲਬਾਤ ਨਹੀਂ ਵੀ ਕੀਤੀ ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੋਂ ਤੁਹਾਨੂੰ ਪਤਾ ਕਿਵੇਂ ਲੱਗਿਆ ਥੋੜੀ ਕੁਰੀਦਨ ਨਾਲ ਇਸ ਤਰ੍ਹਾਂ ਘਟਨਾ ਹੋ ਗਈ ਤੁਹਾਨੂੰ ਪਤਾ ਕਿਵੇਂ ਲੱਗਿਆ ਸਰ ਅਸੀਂ ਮੈਂ ਪ੍ਰੈਸਪੋਰਟ ਨੂੰ ਫੋਨ ਕੀਤਾ ਸੀਗਾ ਤੁਹਾਨੂੰ ਕੀਤਾ ਸੀ ਗੱਲ ਉਸ ਤੋਂ ਬਾਅਦ ਮੈਨੂੰ ਫੋਨ ਆਇਆ মিডিਆ ਵਾਲੇ ਦਾ ਕਹਿੰਦਾ ਕਿਸੇ ਦੀ ਫਾਟਕਾ ਤੇ ਲਾਸ਼ ਮਿਲੀ ਆ ਫਾਟਕਾ ਨਹੀਂ ਮੈਂ ਕੀਤਾ ਕੋਈ ਨਹੀਂ ਨਹੀਂ ਮੈਨੂੰ মিডিਆ ਵਾਲੇ ਦਾ ਫੋਨ ਆਇਆ ਸੀ ਕਹਿੰਦਾ ਫਾਟਕਾ ਬੋਡੀ ਮਿਲੀ ਆ ਕਿਸੇ ਦੀ ਫਿਰ ਮੈਂ ਰੋ ਭਾਜੀ ਹੁਣਾਂ ਨੂੰ ਫੋਨ ਕੀਤਾ ਕਹਿੰਦੇ ਹਾਂ ਦੇਖਣ ਗਏ ਹੋਏ ਆ ਫਾਟਕਾ ਤੇ ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ ਇਹਨਾਂ ਨਾਲ ਆ ਕੇ ਫੇਰ ਫੇਰ ਸਾਰੇ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ ਕੀ ਕਾਰਨ ਸੇ ਮਾਰਨ ਦਾ ਸਰ ਮੁੰਡੇ ਨੂੰ ਕੁੜੀ ਕੁੜੀ ਪਸੰਦ ਸੀ ਉਹਦੀ ਮਾਂ ਨੂੰ ਪਸੰਦ ਨਹੀਂ ਸੀ ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਹੈ ਇਹਦੀ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ 11 ਤਰੀਕ ਨੂੰ ਜਦੋਂ ਸਾਡੇ ਘਰ ਕੁੜੀ ਨਹੀਂ ਆਈ ਮੈਂ ਇਹਨਾਂ ਦੀ ਮਾਂ ਮੇਰੇ ਇਹ ਮੁੰਡਾ ਫਰਾਰ ਹੋ ਗਿਆ 11 ਤਰੀਕ ਨੂੰ ਆਪਣੇ ਘਰ ਨਹੀਂ ਵੜਿਆ ਆਪਣੇ ਨਾਨਕੇ ਆਦੇ ਸੀ ਉਹਦੀ ਮਾਂ ਵੀ ਉਸ ਦਿਨੇ ਫਰਾਰ ਹੋ ਗਈ ਮੁੰਡਾ ਕਿਹੜੇ ਪਿੰਡ ਦਾ ਆ ਮੁੰਡਾ ਸਰ ਪੰਗਲਕਲਾ ਦਾ ਆ ਪੰਗਲਕਲਾ ਨਾਮ ਕੀ ਨਾਮ ਸੁਖਵੀਰਪਾਲ ਸੁਖਦੀਪਪਾਲ ਸੁਖਵੀਰ ਵੀਰਪਾਲ ਸੁਖਵੀਰ ਵੀਰਪਾਲ ਸੁਖਵੀਰਪਾਲ ਤੇ ਤੁਸੀਂ ਹੁਣ ਕੀ ਮਤਲਬ ਸਰ ਮੈਂ ਮੰਗੇ ਚਾਹੁੰਦੀ ਆ ਦੇਖੋ ਜੇ ਕਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ ਕਿਸੇ ਹੋਰ ਕੁੜੀ ਨਾਲ ਧੱਕਾ ਨਾ ਹੋਵੇ ਠੀਕ ਆ ਜੀ ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਆ ਕਿੰਨਾ ਕੁ ਰੋਈ ਹੋਣੀ ਆ ਕਿੰਨਾ ਕੁ ਘੜਗੜਾਈ ਹੋਣੀ ਉਹਦੇ ਮੋੜੇ ਮੈਂ ਚਾਹੁੰਦੀ ਆ ਫੇ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ ਮੁੰਡੇ ਦੀ ਤੋਂ ਉਹਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ ਅਸੀਂ ਐਦਾਂ ਐਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ ਨਹੀਂ ਤੁਸੀਂ ਬੋਡੀ ਦੇਖੇ ਲੜਕੀ ਤੇ ਉਹ ਬੋਡੀ ਅਸੀਂ ਦੇਖ ਲਈ ਆਪਣੀ ਦੇ ਨਹੀਂ ਤੁਮਹਾਨੂੰ ਲੱਗਦਾ ਕਿ ਇੰਜਰਡ ਤੇ ਨਿਸ਼ਾਨ ਆ ਕੁੜੀ ਦਾ ਗਲਾ ਘੁੱਟਿਆ ਇੱਕ ਮੁੰਡੇ ਦਾ ਹੱਥ ਨਹੀਂ ਆ ਇਹ 3-4 ਜਣੇ ਦਾ ਹੱਥ ਆ ਵਿੱਚ ਜਿੰਨੇ ਵੀ ਮੁੰਡੇ ਨਾਲ ਆ ਉਹ ਸਾਨੂੰ ਨਾਲ ਚਾਹੀਦੇ ਆ ਤੇ ਉਹ ਮੁੰਡੇ ਦੀ ਲਾਸ਼ ਅਸੀਂ ਆਪਣੀ ਕੁੜੀ ਦੀ ਲਾਸ਼ ਉਦੋਂ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਹੀ ਇਨਸਾਫ ਨਹੀਂ ਮਿਲਦਾ ਜਦੋਂ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਕਿੱਧਰ ਗਈ ਕਿਸ ਕਿਸ ਤੇ ਕਿਸ ਤੇ ਕਿਸੇ ਸੱਕ ਜਾਰ ਕਰਦੇ ਤੁਸੀਂ ਸਰ ਸਾਨੂੰ ਤਾਂ ਇਹ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਹੈ ਸ਼ੱਕ ਕਿਤੇ ਹਾਂਜੀ ਸ਼ੱਕ ਕਿਹਦੇ ਤੇ ਆ ਬੰਦਾ ਸ਼ੱਕ ਸਾਨੂੰ ਮਾਤੇ ਵੀ ਆ ਮਾਮਿਆਂ ਤੇ ਵੀ ਆ ਸਾਰਿਆਂ ਤੇ ਰਿਸ਼ਤੇਦਾਰਾਂ ਤੇ ਮਾਸੀ ਤੇ ਵੀ ਭੈਣ ਤੇ ਵੀ ਆ ਹੁਣ ਪੁਲਿਸ ਆਊਗੀ ਕਿਥੇ ਪੁਲਿਸ ਆਊਗੀ ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਕੰਪਲੇਨ ਕਰਤੀ ਆ ਪੁਲਿਸ ਨੂੰ ਕੰਪਲੇਨ ਸਰ ਅਸੀਂ ਐਸਐਚਓ ਨੇ ਵੀ ਕੀਤੀ ਸਾਡੀ ਕਾਰਵਾਈ ਨਹੀਂ ਕੀਤੀ ਅਸੀਂ ਐਸਐਸਪੀ ਦੇਗੇ ਸਾਡੀ ਉੱਥੇ ਵੀ ਨਹੀਂ ਸੁਣਵਾਈ ਹੋਈ ਹੁਸ਼ਿਆਰ ਪਟਾਣਾ ਸਰ ਅੱਛਾ ਅੱਛਾ ਜੀ ਹਾਂਜੀ ਅਸੀਂ ਮੰਗਟੋਂ ਆਨੇ ਆ ਫੇ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ ਸਾਨੂੰ ਵਾਪਸ ਚਾਹੀਦੀ ਜੀ ਸਾਨੂੰ ਕੁੜੀ ਨਹੀਂ ਦੇ ਸਕਦਾ ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ ਪਿੱਛੇ ਉਹਦੀ ਮੰਮੀ ਦਾ ਹੱਥ ਹੈ ਕਿੰਨੇ ਜੀ ਮੈਨੂੰ ਕੁੜੀ ਪਸੰਦ ਨਹੀਂ ਉਹਨਾਂ ਚਿਰ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੀ ਕਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਮਿਲਦੀ ਨਾਲ ਠੀਕ ਹੈ ਠੀਕ ਹੈ ਜੀ ਥੈਂਕ ਯੂ ਜਿੱਥੇ ਰਹੇਗਾ ਨਿਸ਼ਾਨਖਾਟ ਉੱਥੇ ਬਾਡੀ ਰੱਖਣ ਦਾ ਪ੍ਰਬੰਧ ਹੈਗਾ ਸੋ ਅੱਜ ਉੱਥੋਂ ਖੁਲਾ ਮਿਲੀ ਸੀ ਕਿ ਕਾਸ਼ਾ ਰਾਣੀ ਜਿਹਦਾ ਐਡਰੈਸ ਦੁੱਧੇਵਾਲ ਦਾ ਲਿਖਿਆ ਹੋਇਆ ਹੈ ਉਦੀ ਬੋਡੀ ਪਈ ਆ 6 ਦਿਨ ਤੋਂ ਕੋਈ ਬੋਡੀ ਲੈਣ ਦੇ ਆਇਆ ਨਹੀਂ ਸੋ ਉਹਦੇ ਬਾਰੇ ਪਤਾ ਜਦੋਂ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹਿਸ਼ਾਰਪੁਰ ਦੀ ਹੈਗੀ ਐ ਔਰ ਉੱਥੋਂ ਦਾ ਪਤਾ ਸੀਗੀ ਔਰ ਇਹ ਵੀ ਇਹ ਬੋਡੀ ਹੈਗੀ ਸੋ ਬੋਡੀ ਦਾ ਮੌਇਨਾ ਕੀਤਾ ਬਾਹਰੀ ਤੌਰ ਤੇ ਤਾਂ ਕੋਈ ਰਿਸਰਕਟ ਗੈਰ ਨਜ਼ਰ ਨਹੀਂ ਆ ਰਹੀ ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਉਹਦਾ ਨਾਮ ਸੁਖਵੀਰ ਹੈ ਪੰਗਲਕਲਾਂ ਦਾ ਰਹਿਣ ਵਾਲਾ ਹੈ ਸੋ ਉਹਦੇ ਬਾਰੇ ਪਤਾ ਲੱਗਿਆ ਕਿ ਉਹਨੇ ਵੀ ਜਿਹੜਾ ਕੋਈ ਪాయిਜ਼ਨ ਲੈ ਲਈ ਹੈ ਔਰ ਸਿਵਲ ਹਸਪਤਲ ਦਾਖਲੇ ਬਾਕੀ ਹੁਣ ਇਹਨਾਂ ਦੀ ਬਾਰਸ਼ ਆ ਜਾਂਦੀ ਹੈ ਉਹਨਾਂ ਦੀ ਤੁਸਾਰੀ ਪ੍ਰਾਪਤ ਕਰਕੇ ਜੋ ਵੀ ਬਣਨੀ ਕਾਰਵਾਈਗੀ ਉਹ ਮੰਜ਼ੂਰ ਹੋਦੀ ਸਰਪੱਤਰ ਗਿਆ ਕਿ ਦੋਨੋਂ ਪਤੀ ਪਤਨੀ ਸੀਗੇ ਸਾਦੀ ਕਰ ਲਿਆ ਸੀ ਦੋਨੋਂ ਕੋਈ ਇਦਾਂ ਦਾ ਸਾਹਮਣੇ ਮਾਮਲਾ ਹੈ ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੀਟ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਪਰਿਵਾਰ ਦੇ ਦੋਨੋਂ ਦੇ ਮੈਂਬਰ ਸ਼ਾਮਲ ਨਹੀਂ ਸੀ ਹਾਂ ਇਹ ਵੀ ਪਰ ਲੜਕੀ ਦੇ ਪਰਿਵਾਰ ਦਾ ਕਹਿ ਰਹਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ ਉਹ ਨਹੀਂ ਚਾਹਦੇ ਸੀ ਕਿ ਵਿਆਹ ਹੋਵੇ ਉਹ ਇਹਨੂੰ ਆਪਣਾ ਤਿਆਰ ਨਹੀਂ ਸੀ ਗਏ ਤਹੀਂ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰੇ ਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ ਸੋ ਹੁਣ ਉਸ ਚੀਜ਼ ਦੀ ਦਰਿਆਵਤ ਕਰਾ ਗਏ ਹੁਣ ਕਾਰਵਾਈ ਕੀ ਹੋਏਗੀ ਸਰ ਜੀ ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕਰੇਗਾ ਉਹ ਲੜਕਾ ਦਾ ਹਾਲਾਤ ਕਿਦਾਂ ਜਹਿਰ ਲੜਕਾ ਨੇ ਜਰਕਾਈ ਹੈ ਲੜਕਾ ਹਲੇ ਸਪਨਾਸਟੌਰ ਤੇ ਜੀਰੇ ਇਲਾਜ ਹੈ ਸੋ ਡਾਕਟਰ ਹੀ ਦੱਸ ਸਕਦੇ ਬੈਟਰ ਕਿ ਕਿਸ ਕੰਡੀਸ਼ਨ ਚ ਹੈ ਉਹ ਜਦ ਚਰ ਬਿਆਨ ਦੇਣਗੇ ਤੁਸੀਂ ਉਸ ਦਾ ਕਾਰਵਾਈ ਕਰੋਗੇ ਜੋ ਲੜਕੀ ਵਾਲੇ ਬਿਆਨ ਦੇਣਗੇ ਹਲੇ ਇਹਨਾਂ ਦੇ ਬਿਆਨ ਲਮਾ ਨਹੀਂ ਫਿਰ ਤਦ ਸੋ ਲੜਕੀ ਦੇ ਪਰਿਵਾਰ ਦੇ ਬਿਆਨ ਤੁਸੀਂ ਸੁਣ ਚੁੱਕੇ ਹੋ ਲੜਕੀ ਦਾ ਪਰਿਵਾਰ ਦਾਵਾ ਕਰ ਰਿਹਾ ਹੈ ਕਿ ਉਹਨਾਂ ਦੀ ਲੜਕੀ ਦਾ ਗਲ ਘੁੱਟ ਕੇ ਲੜਕੇ ਦੇ ਪਰਿਵਾਰ ਵੱਲੋਂ ਮਾਰਿਆ ਗਿਆ ਪਰ ਲੜਕੇ ਦੇ ਵੱਲੋਂ ਵੀ ਕੋਈ ਜ਼ਹਿਰੀਲੀ ਚੀਜ਼ ਨਿਗਲੀ ਗਈ ਹੈ ਸੋ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਪੁਲਿਸ ਕਿਵੇਂ ਤੰਦਾਂ ਸਲਝਾਉਂਦੀ ਹੋਈ ਨਜ਼ਰ ਆਉਂਦੀ ਹੈ ਤੇ ਨਤੀਜੇ ਤੇ ਪਹੁੰਚਦੀ ਹੈ